ਨਮਸਕਾਰ ਜੀ, DD News Punjab ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਰਿਪੋਰਟਰ ਕੁਲਦੀਪ ਸਿੰਘ ਥੜਾ ਦੀ ਵਿਸ਼ੇਸ਼ ਰਿਪੋਰਟ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸ਼ਹਿਰ ਫਿਲੌਰ ਦੇ ਵਿੱਚ ਅੱਜ ਤੜਕਸਾਰ ਧੁੰਦ ਦੇ ਕਾਰਨ ਬੱਸ ਆਪਣਾ ਬੈਲੈਂਸ ਗਵਾ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਜੋ ਕਿ ਬੱਸ ਬਿਲਕੁਲ ਪੁਲ ਦੇ ਥੱਲੇ ਲਮਕ ਰਹੀ ਹੈ, ਪਰ ਵਾਹਿਗੁਰੂ ਦਾ ਸ਼ੁਕਰ ਹੈ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਥਾਣਾ ਮੁਖੀ ਐਸਐਚਓ ਸੰਜੀਵ ਕਪੂਰ ਸਮੇਤ ਪਾਰਟੀ ਪਹੁੰਚੇ ਤੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਸਵਾਰੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ। ਲੋਕਾਂ ਵੱਲੋਂ ਆਪਣੀ ਮਦਦ ਦਿੱਤੀ ਜਾ ਰਹੀ ਹੈ। ਸੋ ਘਰਾਂ ਵਿੱਚੋਂ ਨਿਕਲਣ ਤੋਂ ਪਹਿਲਾਂ ਧੁੰਦ ਦਾ ਖਿਆਲ ਜ਼ਰੂਰ ਰੱਖਿਆ ਜਾਵੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਸਵਾਰੀਆਂ ਬਚਾਇਆ ਜੀ।
ਰੋਡਵੇਜ ਆ, ਯੂਪੀ ਨੰਬਰ ਆ,
ਉੱਤਰ ਪ੍ਰਦੇਸ਼ ਦੀ ਆ।
ਆ ਇੱਧਰ ਉੱਤੇ ਲਿਖਿਆ ਆ।